ਦੇਖੋ, ਚੋਣ ਮੈਦਾਨ 'ਚ ਬੜੇ ਉਮੀਦਵਾਰ ਨੇ, ਸਾਰੇ ਸਿਆਸੀ ਦਲ ਲੱਗੇ ਆ, ਲੇਕਿਨ ਲੋਕਾਂ ਨੂੰ ਲੋੜ ਹੈ ਉਹ ਨੁਮਾਇੰਦੇ ਦੀ ਜਿਹੜੀ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਲਈ ਯਤਨਸ਼ੀਲ ਹੋਵੇ ਜਾਂ ਕੰਮ ਕਰੇ। ਔਰ ਪਹਿਲੀ ਵਾਰੀ ਹੋਇਆ ਪਿਛਲੇ 3 ਮਹੀਨੇ ਤੋਂ ਇਸ ਇਲਾਕੇ ਦੇ ਲੋਕ ਜਿਵੇਂ ਦੇਖ ਰਹੇ ਆ ਨਾ, ਤਾਂ ਅੱਜ ਆਈਆਂ, ਚੋਣ ਉਮੀਦਵਾਰ ਤਾਂ ਅੱਜ ਬਣੇ ਆ। ਪਿਛਲੇ 6 ਮਹੀਨੇ ਤੋਂ ਜਿੱਦਾਂ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ, ਮੈਂ ਕਹਿੰਦਾ ਕਿ ਚੋਣ ਜਿੱਤਣ ਤੋਂ ਬਾਅਦ ਤਾਂ ਉਹਨਾਂ ਨੇ ਕੰਮ ਕਰਨ ਦਾ ਨਾ ਸਿਰਫ 30% ਰੇਸ਼ੋ ਰਹੇ ਨਹੀਂ ਹੈ, 70% ਕੰਮ ਉਹ ਲੋਕਾਂ ਦੇ ਕਰ ਚੁੱਕੇ ਆ।
ਹਲਕਾ ਵੈਸਟ ਦੇ ਲੋਕਾਂ ਦੀ ਪਹਿਲੀ ਪਸੰਦ ਸੰਜੀਵ ਅਰੋੜਾ ਜੀ ਨੇ ਇਸ ਟਾਈਮ, ਕਿਉਂਕਿ ਇੱਕ ਬਿਲਕੁਲ ਸਾਫ਼ ਸੁਥਰੀ ਛਵੀ, ਪੋਲੀਟੀਕਲੀ ਜਿਹੜੇ ਸਟੇਟਸ ਹੁੰਦੇ ਉਹਨਾਂ ਤੋਂ ਹਟ ਕੇ।
ਪਸੰਦ ਕਰਦੇ ਹੋ?
ਸੰਜੀਵ ਅਰੋੜਾ ਜੀ।
ਸੰਜੀਵ ਅਰੋੜਾ।
ਜੀ, ਕਿਉਂਕਿ ਉਹ ਮੌਕੇ ਤੇ ਕੰਮ ਕਰ ਰਹੇ ਨੇ, ਸਾਰਿਆਂ ਦੀ ਸੁਣਦੇ ਪਏ ਨੇ, ਜਿੰਨੀ ਵੀ ਪ੍ਰੋਬਲਮਸ ਨੇ ਉਹ ਸਾਰਿਆਂ ਨੂੰ ਦੇਖ ਰਹੇ ਨੇ। ਕੋਈ ਉਹਨਾਂ ਵਾਸਤੇ ਕੋਈ ਵੱਡਾ ਕੋਈ ਛੋਟਾ ਨਹੀਂ ਹੈਗਾ। ਕੀ ਵੀ ਕਰ ਰਹੇ ਨੇ, ਜੋ ਇਲਾਕਾ ਉਹ ਦੇਖਦੇ ਆ।
ਹਲਕਾ ਵੈਸਟ ਦੇ ਉਪਚੁਣਾਵ ਚੱਲ ਰਹੇ ਨੇ, ਤਾਂ ਇਸ ਉਪਚੁਣਾਵ ਦੇ ਵਿੱਚ ਵੱਖ-ਵੱਖ ਉਮੀਦਵਾਰ ਮੈਦਾਨ ਦੇ ਵਿੱਚ ਉਤਰ ਕੇ ਚੁਣਾਵ ਪ੍ਰਚਾਰ ਕਰ ਰਹੇ ਨੇ। ਹਲਕਾ ਵੈਸਟ ਦੇ ਲੋਕ ਕਿਸ ਉਮੀਦਵਾਰ ਨੂੰ ਪਸੰਦ ਕਰਦੇ ਨੇ, ਕਿਹੜੇ-ਕਿਹੜੇ ਵਾਅਦਿਆਂ ਨੂੰ ਉਹ ਪਸੰਦ ਕਰ ਰਹੇ ਨੇ ਕਿ ਜਿਹੜੇ ਉਮੀਦਵਾਰ ਵਾਅਦੇ ਕਰ ਰਹੇ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਹਲਕਾ ਵੈਸਟ ਦੇ ਜਿਹੜੇ ਆਮ ਵੋਟਰ ਨੇ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਉਪਚੁਣਾਵ ਚੱਲ ਰਹੇ ਨੇ ਹਲਕਾ ਵੈਸਟ ਦੇ, ਕਿਸ ਤਰ੍ਹਾਂ ਦਾ ਉਮੀਦਵਾਰ ਤੁਸੀਂ ਪਸੰਦ ਕਰਦੇ ਹੋ, ਕਿਹੜੀਆਂ-ਕਿਹੜੀਆਂ ਗੱਲਾਂ ਉਹਨਾਂ ਦੀ ਪਸੰਦ ਤੁਹਾਨੂੰ ਲੱਗ ਰਹੀਆਂ?
ਦੇਖੋ, ਚੋਣ ਮੈਦਾਨ 'ਚ ਬੜੇ ਉਮੀਦਵਾਰ ਨੇ, ਸਾਰੇ ਸਿਆਸੀ ਦਲ ਲੱਗੇ ਆ, ਲੇਕਿਨ ਲੋਕਾਂ ਨੂੰ ਲੋੜ ਹੈ ਉਹ ਨੁਮਾਇੰਦੇ ਦੀ ਜਿਹੜੀ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਲਈ ਯਤਨਸ਼ੀਲ ਹੋਵੇ ਜਾਂ ਕੰਮ ਕਰੇ। ਔਰ ਪਹਿਲੀ ਵਾਰੀ ਹੋਇਆ ਪਿਛਲੇ 3 ਮਹੀਨੇ ਤੋਂ ਇਸ ਇਲਾਕੇ ਦੇ ਲੋਕ ਜਿਵੇਂ ਦੇਖ ਰਹੇ ਆ ਕਿ ਵੱਧ ਚੜ੍ਹ ਕੇ ਜਿਹੜੇ ਰਾਜ ਸਭਾ ਮੈਂਬਰ ਨੇ ਸ਼੍ਰੀ ਸੰਜੀਵ ਅਰੋੜਾ ਜੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਿਆ ਵਾ, ਉਹ ਲਗਾਤਾਰ ਲੋਕਾਂ ਲਈ, ਇੱਕ ਤਾਂ ਹੁੰਦਾ ਨਾ ਵੀ ਲੋਕਾਂ ਨੂੰ ਜਾ ਕੇ ਦੱਸਣਾ ਪੈਂਦਾ ਵੀ ਸਾਡੇ ਪਾਰਕਾਂ ਦੀ ਜਾਂ ਸੀਵਰੇਜ ਦੀ ਜਾਂ ਪਾਣੀ ਦੀ ਜਾਂ ਰੋਡ ਦੀ, ਟ੍ਰੈਫਿਕ ਦੀ ਕੋਈ ਸਮੱਸਿਆ ਹੈ, ਉਹ ਆਪ ਕਹਿੰਦੇ ਆ ਵੀ ਦੱਸੋ ਤੇ ਮੌਕੇ ਤੇ ਹੱਲ। ਚੋਣਾਂ ਤਾਂ ਅੱਜ ਆਈਆਂ, ਚੋਣ ਉਮੀਦਵਾਰ ਤਾਂ ਅੱਜ ਬਣੇ ਆ। ਪਿਛਲੇ 6 ਮਹੀਨੇ ਤੋਂ ਜਿੱਦਾਂ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ, ਮੈਂ ਕਹਿੰਦਾ ਕਿ ਚੋਣ ਜਿੱਤਣ ਤੋਂ ਬਾਅਦ ਤਾਂ ਉਹਨਾਂ ਨੇ ਕੰਮ ਕਰਨ ਦਾ ਨਾ ਸਿਰਫ 30% ਰੇਸ਼ੋ ਰਹੇ ਨਹੀਂ ਹੈ, 70% ਕੰਮ ਉਹ ਲੋਕਾਂ ਦੇ ਕਰ ਚੁੱਕੇ ਆ। ਦੇਖੋ, ਇੰਡਸਟਰੀਅਲ ਹੱਬ ਹੈ ਔਰ ਜਿੰਨੇ ਵਪਾਰੀ ਨੇ ਜ਼ਿਆਦਾਤਰ ਵੈਸਟ ਹਲਕੇ 'ਚ ਰਹਿੰਦੇ ਆ ਔਰ ਵਪਾਰ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ, ਇਹ ਟ੍ਰੈਫਿਕ ਕੰਟਰੋਲ ਸਾਡੇ ਲਈ ਇੱਥੇ ਬੜਾ ਜ਼ਰੂਰੀ ਸੀਗਾ। ਉਹਦੇ ਲਈ ਹਲਵਾਰਾ ਏਅਰਪੋਰਟ ਜਾਂ ਮੇਨ ਸ਼ਹਿਰ ਦਾ ਟ੍ਰੈਫਿਕ ਸੀਗਾ ਸਿਵਲ ਸੈਕਟਰੀਏਟ ਤੱਕ ਜਾਣ ਲਈ, ਉਹਦੇ ਲਈ ਫਲਾਈਓਵਰ, ਔਰ ਸ਼ਹਿਰ ਦੇ ਅੰਦਰ ਜਿੱਥੇ ਇੰਟਰਨਲ ਏਰੀਆ ਦੇ ਵਿੱਚ ਭਾਵੇਂ ਉਹ ਬੁੱਢੇ ਨਾਲੇ ਦੀ ਸਮੱਸਿਆ ਹੋਵੇ ਜਾਂ ਸੀਵਰੇਜ ਦੀ ਹੋਵੇ, ਉਹਦੇ ਲਈ ਪੰਪਿੰਗ ਸਟੇਸ਼ਨ ਮੁਹੱਈਆ ਕਰਵਾਏ ਆ। ਮੈਂ ਕਹਿੰਦਾ ਵੱਧ ਚੜ੍ਹ ਕੇ ਜਿਹੜਾ ਕੰਮ ਕਰ ਰਹੇ ਆ ਨਾ, ਔਰ ਲੋਕਾਂ ਨੂੰ ਲੋੜ ਸੀ ਐਸੇ ਨੁਮਾਇੰਦੇ ਦੀ, ਬੜੇ ਸਮੇਂ ਬਾਅਦ ਹੈ ਐਸਾ ਨੁਮਾਇੰਦਾ ਮਿਲਿਆ ਔਰ ਵੱਧ ਚੜ੍ਹ ਕੇ ਵੋਟਾਂ ਪਾ ਕੇ ਜਿਤਾਵਾਂਗੇ।
ਸਰ, ਤੁਸੀਂ ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਹੋ, ਕਿਸ ਤਰ੍ਹਾਂ ਦੇ ਹਲਕੇ ਦੇ ਜਿਹੜੇ ਮਸਲੇ ਹੈਗੇ ਨੇ ਤੁਸੀਂ ਚਾਹੁੰਦੇ ਹੋ ਕਿ ਹੱਲ ਹੋਣ?
ਕੋਈ ਇਸ ਵੇਲੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ ਜਿਹੜਾ ਕੰਮ ਕਰ ਰਹੇ ਆ, ਅਣਥੱਕ ਪ੍ਰਯਾਸ ਆ ਉਹਨਾਂ ਦਾ ਇਸ ਏਰੀਏ ਨੂੰ ਡਿਵੈਲਪ ਕਰਨ ਲਈ। ਔਰ ਅਸੀਂ ਵੀ ਕਈ ਥਾਵਾਂ ਤੇ ਉਹਨਾਂ ਨੂੰ ਮਿਲੇ ਔਰ ਦੇਖਿਆ ਵੀ ਜਿਹੜੇ ਕੰਮ ਆ ਉਹ ਮੌਕੇ ਤੇ ਹੀ ਕਰਵਾ ਦਿੰਦੇ ਆ, ਉੱਥੇ ਬੈਠੇ ਹੀ ਫੋਨ ਕਰਕੇ ਵਿਦਇਨ ਮਿੰਟਾਂ ਜਾਂ ਘੰਟਿਆਂ ਦੇ ਵਿੱਚ ਉਹ ਕੰਮ ਹੋ ਜਾਂਦਾ। ਜਿਹੜੇ ਐਸੇ ਉਮੀਦਵਾਰ ਆਪਣੇ ਹਲਕੇ ਦੇ ਲਈ ਹੁਣੇ ਹੀ ਕੰਮ ਕਰ ਰਹੇ ਆ, ਜਦੋਂ ਐਮਐਲਏ ਬਣ ਗਏ ਤਾਂ ਹੋਰ ਜੋਸ਼ ਉਹਨਾਂ ਦਾ।
ਮੈਂ ਤੁਹਾਡੀ ਪਸੰਦ ਸੰਜੀਵ ਅਰੋੜਾ?
ਬਿਲਕੁਲ, ਸੰਜੀਵ ਅਰੋੜਾ ਜੀ ਨੂੰ ਵੋਟ ਪਾਓ ਤੇ ਉਹਨਾਂ ਨੂੰ।
ਸਰ, ਤੁਸੀਂ ਵੀ ਹਲਕੇ ਦੇ ਵੋਟਰ ਹੋ, ਕਿਸ ਤਰ੍ਹਾਂ ਉਮੀਦਵਾਰ ਚਾਹੁੰਦੇ ਹੋ?
ਬਹੁਤ ਵਧੀਆ ਕੰਮ ਕਰ ਰਹੇ ਨੇ ਸੰਜੀਵ ਅਰੋੜਾ ਜੀ, ਤੇ ਇਹ ਤਾਂ ਹਜੇ ਐਮਐਲਏ ਬਣਨਗੇ, ਫਿਰ ਮੰਤਰੀ ਵੀ ਬਣਨਗੇ। ਬਹੁਤ ਵਧੀਆ ਰਿਸਪੌਂਸ ਆ, ਸਾਰੇ ਪੰਜਾਬ ਵਾਸਤੇ ਕੰਮ ਕਰਨਗੇ ਜੀ। ਇਹ ਤਾਂ ਇਸ ਤੋਂ ਵਧੀਆ ਕੋਈ ਕੈਂਡੀਡੇਟ ਨਹੀਂ ਹੋ ਸਕਦਾ।
ਹਲਕਾ ਵੈਸਟ 'ਚ ਕੀ ਸਮੱਸਿਆ ਲੱਗਦੀ ਜਿਹੜੀ ਹੱਲ ਹੋ ਜਵੇ, ਤੁਰੰਤ ਹੱਲ ਹੋ ਜਾਵੇ?
ਵੈਸੇ ਤਾਂ ਸਾਰਾ ਕੁਝ ਤਕਰੀਬਨ ਇਹਨਾਂ ਨੇ ਹੱਲ ਕਰਤਾ ਜੀ, 70-80% ਤਾਂ ਇਹਨਾਂ ਨੇ ਹੱਲ ਕਰਤਾ। ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਸਾਰਾ ਕੁਝ ਠੀਕ ਕਰਨਗੇ, ਕਿਉਂਕਿ ਇਹ ਬਿਨਾਂ ਲਾਲਚ ਤੋਂ ਬੜੀ ਸਪੀਡ ਨਾਲ ਕੰਮ ਕਰ ਰਹੇ ਨੇ। ਐਸਾ ਕੈਂਡੀਡੇਟ ਕਦੇ ਦੇਖਿਆ ਨਹੀਂ ਪਹਿਲਾਂ ਵੀ।
ਬਾਕੀ ਉਮੀਦਵਾਰਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਾਕੀ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਬਾਕੀ ਇਹ ਬੰਦੇ ਦਾ ਇਹਨਾਂ ਦਾ ਚਿਹਰਾ ਬਹੁਤ ਵਧੀਆ ਚਿਹਰਾ ਇਹਨਾਂ ਦਾ। ਹਾਂਜੀ।
ਮੈਡਮ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਹੜਾ ਉਮੀਦਵਾਰ ਤੁਹਾਨੂੰ ਪਸੰਦ ਹੈਗਾ ਵਾ, ਕਿਹੜੇ ਉਮੀਦਵਾਰ ਦੇ ਵਿੱਚ ਤੁਹਾਨੂੰ ਕਮੀ ਲੱਗਦੀ ਆ, ਹਲਕਾ ਵੈਸਟ 'ਚ ਕੀ ਕਮੀ ਹੈਗੀ ਉਹ?
ਹਲਕਾ ਵੈਸਟ ਦੇ ਲੋਕਾਂ ਦੀ ਪਹਿਲੀ ਪਸੰਦ ਸੰਜੀਵ ਅਰੋੜਾ ਜੀ ਨੇ ਇਸ ਟਾਈਮ, ਕਿਉਂਕਿ ਇੱਕ ਬਿਲਕੁਲ ਸਾਫ਼ ਸੁਥਰੀ ਛਵੀ, ਪੋਲੀਟੀਕਲੀ ਜਿਹੜੇ ਸਟੇਟਸ ਹੁੰਦੇ ਆ, ਉਹਨਾਂ ਤੋਂ ਹਟ ਕੇ ਲੋਕ ਉਹਨਾਂ ਨੂੰ ਪਸੰਦ ਕਰ ਰਹੇ ਆ। ਮੈਂ ਤਾਂ ਸਿਰਫ ਲੁਧਿਆਣਾ ਨਹੀਂ, ਪੂਰੇ ਪੰਜਾਬ ਦੇ ਲੋਕ ਹੀ ਉਹਨਾਂ ਨੂੰ ਪਸੰਦ ਕਰ ਰਹੇ ਨੇ। ਇਸੇ ਲਈ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਕੈਬਨਿਟ ਮਿਨਿਸਟਰੀ ਦਾ ਅਹੁਦਾ ਦੇਣ ਲਈ ਰਿਕਮੈਂਡ ਦੇ ਦਿੱਤਾ ਹੈ।
ਬਿਲਕੁਲ, ਤੇ ਇਹ ਹਲਕਾ ਵੈਸਟ ਦੇ ਵੋਟਰ ਨੇ ਜਿਹੜੇ ਕੀ ਗੱਲਾਂ ਕਰ ਰਹੇ ਨੇ। ਹੋਰ ਵੀ ਕੁਝ ਹੈਗੇ ਨੇ। ਸਰ, ਕਿਸ ਤਰ੍ਹਾਂ ਦਾ ਉਮੀਦਵਾਰ ਤੁਸੀਂ ਪਸੰਦ ਕਰਦੇ ਹੋ?
ਸੰਜੀਵ ਅਰੋੜਾ ਜੀ।
ਸੰਜੀਵ ਅਰੋੜਾ।
ਜੀ, ਕਿਉਂਕਿ ਉਹ ਮੌਕੇ ਤੇ ਕੰਮ ਕਰ ਰਹੇ ਨੇ, ਸਾਰਿਆਂ ਦੀ ਸੁਣਦੇ ਪਏ ਨੇ, ਜਿੰਨੀ ਵੀ ਪ੍ਰੋਬਲਮਸ ਨੇ ਉਹ ਸਾਰਿਆਂ ਨੂੰ ਦੇਖ ਰਹੇ ਨੇ। ਕੋਈ ਉਹਨਾਂ ਵਾਸਤੇ ਕੋਈ ਵੱਡਾ ਕੋਈ ਛੋਟਾ ਨਹੀਂ ਹੈਗਾ, ਉਹਨਾਂ ਲਈ ਸਾਰਾ ਕੰਮ ਜ਼ਰੂਰੀ ਆ। ਉਹ ਮਿੰਟ ਤੇ ਫੋਨ ਲਾਉਂਦੇ ਨੇ ਤੇ ਮਿੰਟਾਂ 'ਚ ਕੰਮ ਹੋ ਰਹੇ ਨੇ, ਤੇ ਮੈਂ ਪਹਿਲੀ ਵਾਰੀ ਇੱਦਾਂ ਦਾ ਕੋਈ ਉਮੀਦਵਾਰ ਦੇਖਿਆ ਜੋ ਔਨ the spot ਸਾਰੇ ਕੰਮ ਕਰ ਰਿਹਾ ਤੇ ਲੋਕਾਂ ਦੀ ਸੇਵਾ ਕਰ ਰਿਹਾ। ਹਾਂਜੀ,
ਬਾਕੀ ਉਮੀਦਵਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸੰਜੀਵ ਅਰੋੜਾ ਦੇ ਕੰਮਾਂ ਨੂੰ ਤੁਸੀਂ ਬੜੀ ਤਾਰੀਫ ਕਰ ਰਹੇ ਹੋ, ਬਾਕੀ ਉਮੀਦਵਾਰਾਂ ਨੂੰ ਕਿਸ ਤਰ੍ਹਾਂ?
ਬਾਕੀ ਵੀ ਕਰ ਰਹੇ ਨੇ, ਜੋ ਇਲਾਕਾ ਉਹ ਦੇਖਦੇ ਆ। ਹਾਂਜੀ, thank you.
ਤਾਂ ਬਿਲਕੁਲ ਹਲਕਾ ਵੈਸਟ ਦੇ ਵੋਟਰ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਤਾਂ ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਆ, ਪਰ ਇਸ ਵਕਤ ਜਿਹੜੀ ਆ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਲੋਕ ਜ਼ਿਆਦਾ ਵਾ ਜਿਹੜਾ ਵਾ ਜ਼ਿਆਦਾ ਪਸੰਦ ਦੀ ਜਿਹੜੀ ਆ ਉਮੀਦ ਰੱਖ ਰਹੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.